ਹਾਂਜੀ, ਤੇ ਅਸੀਂ ਆਏ ਹਾਂ ਘਰ ਦਾ ਸਮਾਨ ਖਰੀਦਣ। ਦੇਖ ਸਕਦੇ ਹੋ ਤੁਸੀਂ, ਹਰ ਇੱਕ ਤਰ੍ਹਾਂ ਦੀ ਚੀਜ਼ ਇੱਥੇ ਮਿਲਦਾ, ਘਰ ਦਾ ਸਮਾਨ ਹਰ ਇੱਕ ਤਰ੍ਹਾਂ ਦਾ ਦੇਖ ਸਕਦੇ ਹਾਂ। ਆਇਲ, ਡਿਟੋਲ, ਤੇਲ ਵਗੈਰਾ ਸਾਰਾ ਕੁਝ ਮਿਲਦਾ। ਇਹ ਨੇ ਸੇਵੀਆਂ, ਦੇਖ ਸਕਦੇ ਹੋ ਤੁਸੀਂ, ਹਰ ਇੱਕ ਤਰ੍ਹਾਂ ਦਾ ਘਰ ਦਾ ਸਮਾਨ ਤੁਹਾਨੂੰ ਇੱਥੇ ਮਿਲੂਗਾ। ਤੇ ਅਸੀਂ ਅੱਜ ਆਏ ਹਾਂ ਇਸ ਟਾਈਮ ਸਮਾਨ ਖਰੀਦਣ ਘਰ ਦਾ। ਜੁੜੇ ਰਹੋ ਸਾਡੇ ਵਲੌਗ ਨਾਲ, ਵੀਡੀਓ ਨਾਲ। ਸਾਬਣ, ਆਹ ਸਾਰੀਆਂ ਸਾਬਣਾਂ ਹੀ ਪਈਆਂ ਇੱਧਰ, ਜਿੰਨੀਆਂ ਵੀ ਆ ਸਾਬਣਾਂ ਹੀ ਸਾਬਣਾਂ ਪਈਆਂ ਇੱਧਰ, ਵੇਖ ਸਕਦੇ ਹੋ ਤੁਸੀਂ। ਆਇਲ, ਇਹਦੇ ਨਾਲ ਕੋਲਗੇਟ ਫ੍ਰੀ, ਜੀਰਾ, ਇੱਧਰਲੀ ਸਾਈਡ ਵੀ ਤੁਹਾਨੂੰ ਦਿਖਾਉਣੇ ਅਸੀਂ ਸਟਾਕ ਵਗੈਰਾ ਜਿਹੜਾ। ਅਚਾਰ, ਚਟਕਰਾ ਅਚਾਰ ਵੀ ਤੁਹਾਨੂੰ ਇੱਥੇ ਮਿਲੂਗਾ। ਹਰ ਇੱਕ ਸਹੂਲਤ ਮਿਲੂਗੀ ਤੁਹਾਨੂੰ, ਹਰ ਇੱਕ ਸਮਾਨ। ਇਹ ਹੈਗਾ ਚਨਾ ਮਸਾਲਾ, ਚਨਾ ਮਸਾਲਾ ਹੋ ਗਿਆ, ਸਾਰਾ ਕੁਛ, ਹਲਦੀ, ਮਿਰਚ, ਇਹ ਵੀ ਮਿਰਚ ਆ ਗਿਆ ਵੱਡਾ, ਵੱਡੀ ਆ ਗਈ ਪੈਕਿੰਗ, ਇਹ ਛੋਟੀ ਪੈਕਿੰਗ ਆ ਗਈ। ਇੱਧਰ ਆ ਗਿਆ ਖਾਣ ਪੀਣ ਵਾਲਾ ਭੁਜੀਆ ਵਗੈਰਾ, ਬੂੰਦੀ ਪਈ ਹੈ ਨੀਚੇ। ਆਹ ਤੇਲ ਵਗੈਰਾ ਆ ਗਿਆ, ਆਇਲ, ਸਭ ਕੁਝ ਮਿਲੂਗਾ ਤੁਹਾਨੂੰ ਇੱਥੇ।
ਕਿੱਥੇ ਪਏ ਦੂਜਾ ਹੁੰਦਾ ਉਹ
ਕੀ ਭਾਲਦਾ?
ਪੈਕਟਾਂ 'ਚ ਵੀ ਹੋਣਾ। ਕਾਲੇ ਨੂੰ ਪੁੱਛਣ ਹੁਣ ਕਾਲੇ ਹੈ ਬਈ ਕਾਲੇ ਆਯੂਰ ਸ਼ੈਂਪੂ ਪੁੜੀਆਂ 'ਚ ਵੀ ਆਉਂਦਾ ਕਿ ਬੋਤਲ 'ਚ ਹੀ ਆਉਂਦਾ ਹੁੰਦਾ?
ਆਹ ਆ ਗਈਆਂ ਸਾਬਣਾਂ,
ਕਿੱਥੇ ਪਿਆ ਦੇ ਯਾਰ
ਕਾਜੂ ਬਦਾਮ,
ਹੈ
ਕਿਸ਼ਮਿਸ਼, ਕਾਜੂ,
ਤੇ ਲੱਭ ਕਰਾਂ।
ਬਦਾਮ, ਬਦਾਮ ਵੀ ਮਿਲਣਗੇ, ਸਾਰਾ ਕੁਛ।
ਨਹੀਂ, ਉਹ ਗੁੜੀਆ ਛੋਟੀ ਹੈ, ਛੋਟੀ ਗੁੜੀਆ।
ਆਹ ਕੀ ਆ ਜੀ? ਸੋਇਆ, ਸੋਇਆ ਚੰਕਸ ਪਜੈਰੋ, ਸੋਇਆ ਚੰਕਸ,
ਆਯੂਰ ਸ਼ੈਂਪੂ ਹੀ ਚਾਹੀਦਾ ਯਾਰ, ਪਤਾ ਨਹੀਂ ਅੱਗੇ ਲੈ ਕੇ ਜਾਂਦਾ ਰਹਿਣਾ, ਉਹ ਅੱਗੇ ਦਿੱਤਾ ਨਹੀਂ ਮੈਨੂੰ।
ਦਲੀਆ, ਦਲੀਆ ਵੀ ਮਿਲੂਗਾ, ਦਲੀਆ ਪੈਕਿੰਗ ਵਾਲਾ।
ਸੌਂਫ ਲੈ, ਜਿਹੜੀ ਨਿੱਕੇ ਹੁੰਦੇ ਵਾਧੂ ਖਾਂਦੇ ਰਹੇ ਆਪਾਂ। ਵੇਖ ਇੱਧਰ ਸੌਂਫ ਓਏ।
ਵੀਡੀਓ ਬਣਾਈ ਜਾਂਦਾ।
ਅਸੀਂ ਵਲੌਗ ਬਣਾਉਣੇ ਆ ਬਾਈ।
ਬਲੌਗ ਬਣਾਉਣਾ?
Yes yes.
ਕਾਹਦੇ?
ਦੇਖ ਸਕਦੇ ਹੋ ਤੁਸੀਂ, ਇਹ ਬਾਈ ਸਾਨੂੰ ਸਰਵ ਕਰ ਰਿਹਾ ਸਾਰਾ ਸਮਾਨ।
ਹਾਂ ਹਾਂ, ਮਾਈ ਨੇਮ is
ਕੀ ਨਾਮ ਹੈ ਤੇਰਾ?
ਲਵਪ੍ਰੀਤ ਸਿੰਘ।
ਲਵਪ੍ਰੀਤ ਸਿੰਘ। ਬਾਈ ਦਾ ਨਾਮ ਲਵਪ੍ਰੀਤ ਸਿੰਘ ਆ। ਤੁਸੀਂ ਇੱਥੇ ਆ ਸਕਦੇ ਹੋ, ਤੁਹਾਨੂੰ ਹਰ ਇੱਕ ਚੀਜ਼ ਮਿਲੂਗੀ, ਹਨਾ? ਹਨਾ ਬਾਈ?
ਪੂਰੀ।
ਪੂਰੀ A to Z, ਤੁਹਾਨੂੰ ਸ਼ਹਿਰ ਜਾਣ ਦੀ ਲੋੜ ਨਹੀਂ।
ਸ਼ਹਿਰ ਜਾਣ ਦੀ ਲੋੜ ਨਹੀਂ। ਜਿਹੜਾ ਸਮਾਨ ਕਹੋਗੇ ਉਹੀ ਮਿਲੂਗਾ।
ਉਹੀ ਮਿਲੂਗਾ, ਸਹੀ ਗੱਲ। ਸਸਤੇ ਤੋਂ ਸਸਤਾ ਤੁਹਾਨੂੰ ਰੇਟ ਮਿਲੂਗਾ।
ਹਾਂ।
ਡਿਸਕਾਊਂਟ ਵੀ ਮਿਲਦਾ?
ਹੈ?
ਡਿਸਕਾਊਂਟ?
ਡਿਸਕਾਊਂਟ ਪੂਰਾ।
ਪੂਰਾ ਡਿਸਕਾਊਂਟ ਮਿਲੂਗਾ ਬਾਈ।
ਪੂਰਾ ਸਾਰਾ ਕੁਝ।
ਆਹ ਦੇਖ ਸਕਦੇ ਸੁੱਕੇ ਔਲੇ, ਦੇਖੇ ਹੋਣੇ।
ਸੁੱਕੇ ਨਹੀਂ, ਕੈਂਡੀ ਹੈ।
ਕੈਂਡੀ ਹੈ?
ਹਾਂ।
ਅੱਛਾ।
ਕੈਂਡੀ।
ਆਇਲ ਕੈਂਡੀ ਹੈ। ਅੱਛਾ, ਇਹ ਨਵੀਂ ਚੀਜ਼ ਦੇਖਣ ਨੂੰ ਮਿਲੀ ਹੈ, ਕੈਂਡੀ, ਔਲਿਆਂ ਦੀ ਕੈਂਡੀ। ਐਵਰੀ ਡੇ ਚਾਹ ਨੈਸਲੇ ਵਾਲਿਆਂ ਦੀ। ਇੱਧਰ ਅਸੀਂ ਰਖਵਾ ਰਹੇ ਹਾਂ ਸਮਾਨ ਆਪਣਾ ਸਾਰਾ ਕਢਵਾ ਕੇ। ਸਾਰਾ ਕੁਝ ਤੁਹਾਨੂੰ ਮਿਲੂਗਾ ਇੱਥੇ, ਜਿਹੜਾ ਵੀ ਤੁਸੀਂ ਲੋੜੀਂਦਾ ਘਰ ਦਾ ਸਮਾਨ, ਸ਼ਹਿਰ ਜਾਣ ਦੀ ਲੋੜ ਨਹੀਂ। ਪਕੌੜੇ, ਭੁਜੀਆ ਆ ਗਿਆ ਦੂਜਾ ਕਸਟਰਡ, ਕਸਟਰਡ।
ਇੱਥੇ ਸਾਹਮਣੇ ਹਾਂ ਲਾ ਜੀ ਸੌ ਕੋਲੇ।
ਸੋਇਆਬੀਨ, ਦਲੀਆ, ਕੁਲਫੀ। Room spray. ਆਹ ਆ ਗਈਆਂ ਮਹਿੰਦੀ ਵਾਲੀਆਂ ਪੁੜੀਆਂ, ਬਰਸ਼, ਟੁੱਥ ਬਰਸ਼ ਹੈ।
ਇੱਕ ਹੀ ਰੁਪਈਆ ਪੰਜਾਂ ਦਾ ਘੁੱਲੀ ਦਾ ਦੇਣਾ।
ਆ ਦੂਜੇ ਆ ਗਏ ਜਿਹੜੇ ਆਪਾਂ ਉਹ ਕਰਦੇ ਹੁੰਦੇ ਨਾ, ਤੇਲ ਚ ਕੱਢਣ ਵਾਲੇ ਆ ਨਾ, ਪੁਲ ਕੀ ਕਹਿੰਦੇ ਤੈਨੂੰ, ਪੋਪਲੇ। ਇਹ ਆ ਜੀ ਪੋਪਲੇ, ਤੇਲ ਚ ਕੱਢਣ ਵਾਲੇ, ਨਿੱਕੇ ਹੁੰਦੇ ਖਾਂਦੇ ਰਹੇ ਬਹੁਤ। ਆਹ ਕੀ ਆ ਗਈ? ਸੌਂਫ, ਛੋਲੇ ਭੁੱਜੇ ਹੋਏ, ਦਾਲਾਂ, ਚਾਵਲ, ਗੁੜ, ਸ਼ੱਕਰ। ਇਹ ਦਾਲਾਂ ਪਈਆਂ ਸਾਰੀਆਂ ਵੈਰਾਈਟੀ, ਚੌਲਾਂ ਦੀ ਵੈਰਾਈਟੀ,
ਆ ਕੋਕੋਨਟ ਵਧੀਆ ਵੀ।
ਦਾਲਾਂ ਦੀ ਵੈਰਾਈਟੀ, ਚੌਲਾਂ ਦੀ ਵੈਰਾਈਟੀ।
ਕਰੀਮ ਵਾਲੀ ਚਾਹੀਦਾ ਪੱਕਾ ਹੀ।
ਕਰੀਮ ਵਾਲੇ ਬਿਸਕੁਟ ਆ ਨਹੀਂ ਪਏ ਇੱਧਰ?
ਹੈਗੇ ਇੱਧਰ।
ਆ ਨਹੀਂ ਕਿ ਵੱਡੇ ਆ ਇਹ?
ਪੈਕਟ ਛੋਟਾ ਹੋਊਗਾ।
ਇਹ ਤਾਂ ਵੱਡੇ ਆ ਇੱਧਰ ਨਾ, ਜਿਹੜਾ ਉਹ ਇਕੱਠਾ ਪੈਕਟ ਹੁੰਦਾ ਪੰਜਾਂ ਪੰਜਾਂ ਵਾਲਿਆਂ ਦਾ।
ਨਹੀਂ ਇਹਦੇ
ਕੱਲੇ ਨਮਕੀਨ ਹੀ ਪਏ ਆ।
ਲਿਆਉਣਾ।
ਆਹ ਵੀ ਪਏ ਯਾਰ, ਆਹ ਵੀ ਪਏ ਕਰੀਮ ਵਾਲੇ, ਮਿਲ ਗਏ ਸਾਨੂੰ। ਆਹ ਵੀ ਪਏ ਕਰੀਮ ਵਾਲੇ।
8.5।
ਇਹ ਨਹੀਂ ਯਾਰ ਵਧੀਆ, ਇਹ ਪੰਜਾਂ ਵਾਲਾ ਹੀ ਹੈ।
8850।
ਪੰਜਾਂ ਵਾਲਾ ਤੂੰ ਕਿਹੜਾ, ਆਪਾਂ ਨੂੰ ਕਿਹੜਾ ਚਾਹੀਦਾ?
ਪੰਜਾਂ ਵਾਲਾ।
ਪੰਜਾਂ ਵਾਲਾ ਹੀ ਹੈ ਇਹ। ਦਸਾਂ ਵਾਲਾ ਹੈ।
ਇਹ ਪੰਜਾਂ ਨੇ।
ਦਸਾਂ ਵਾਲਾ ਇਹ। ਚਲੋ ਬਈ, ਇਹਦਾ 10 ਰੁਪਈਏ ਵਾਲਾ, ਪੰਜਾਂ ਵਾਲਾ, 10 ਵਾਲਾ। ਜਿਹੜੀ ਚੀਜ਼ ਅਸੀਂ ਲੱਭ ਰਹੇ ਹਾਂ ਸਾਨੂੰ ਮਿਲ ਨਹੀਂ ਰਹੀ। ਕੋਸ਼ਿਸ਼ ਜਾਰੀ ਹੈ ਸਾਡੀ। ਜਿਹੜੇ ਅਸੀਂ ਲੱਭ ਰਹੇ ਹਾਂ ਬਿਸਕੁਟ ਸਾਨੂੰ ਮਿਲ ਨਹੀਂ ਰਹੇ ਜਿਹੜੀ ਸਾਡੀ ਪਸੰਦ ਹੈ। ਪਰ ਇਹ ਬਹੁਤ ਤਰ੍ਹਾਂ ਦੇ, ਹਰੇਕ ਵੈਰਾਈਟੀ ਤੁਹਾਨੂੰ ਮਿਲੂਗੀ ਬਿਸਕੁਟਾਂ ਦੀ ਇੱਥੇ। ਜਿਹੜੀ ਤੁਸੀਂ ਚਾਹੋਗੇ ਤੁਹਾਨੂੰ ਸਾਰੀ ਮਿਲੂਗੀ, ਦੇਖ ਸਕਦੇ ਹੋ ਤੁਸੀਂ। ਹੈ ਨਹੀਂ ਯਾਰ ਇਹ ਤਾਂ, ਹੈ ਨਾ ਦੂਜੇ। ਚੱਲ ਕੋਈ ਨਹੀਂ। ਘਿਓ, ਘੀ, ਦੇਸੀ ਘੀ, ਸਿਫਟੀ ਪ੍ਰੀਮੀਅਰ ਦੇਸੀ ਘੀ। ਮਿਲ ਗਿਆ,
ਹੋਰ ਰਹਿ ਗਈ ਆਪਣਾ।
ਲੱਭ ਹੀ ਲਿਆ ਮੈਂ ਮੁਸ਼ੱਕਤ ਤੋਂ ਬਾਅਦ, ਬੜੀ ਮੁਸ਼ੱਕਤ ਤੋਂ ਬਾਅਦ ਲੱਭਿਆ ਜਿਹੜੀ ਸਾਡੀ ਪਸੰਦ ਆ।
ਹੈਂ?
ਰਾਜਾ ਬਿਸਕੁਟ।
ਇਹ ਪੈਸੇ ਪੂਸੇ ਵੀ ਆਉਂਦੇ ਬਲੈਕ ਵਿੱਚ ਵੈਸੀ ਆ।
ਆਹੀ ਸਧਾਰਨ
ਆ।
ਸਧਾਰਨ ਖੰਡ।
ਬਸ ਆਹੀ।
ਚੀਨੀ।
ਬਸ ਹੋ ਗਿਆ।
ਇਹ 74 ਗ੍ਰਾਮ ਹੈ।
ਚਲੋ ਜੀ, ਇੱਥੇ ਅਸੀਂ ਕਰਦੇ ਹਾਂ ਐਂਡ ਆਪਣੀ ਵੀਡੀਓ ਦਾ ਤੇ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਤੇ ਸਾਡੀ ਇਹ ਵੀਡੀਓ ਜ਼ਰੂਰ ਐਂਡ ਤੱਕ ਦੇਖਿਓ ਤੇ ਸਾਡੀ ਵੀਡੀਓ ਨੂੰ ਪਿਆਰ ਦਿਓ, ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ। ਮਿਲਦੇ ਹਾਂ ਨੈਕਸਟ ਵਲੌਗ ਵਿੱਚ।
ਤੋਲ ਕੇ।